ਤਸਵੀਰਾਂ ਦੇ ਵਿੱਚ ਜਿਨ੍ਹਾਂ ਨੌਜਵਾਨਾਂ ਨੂੰ ਤੁਸੀਂ ਗੱਡੀ ਦੇ ਵਿੱਚ ਮੂੰਹ ਢੱਕ ਕੇ ਬੈਠਿਆਂ ਨੂੰ ਦੇਖ ਰਹੇ ਹੋ, ਦਰਅਸਲ ਇਹਨਾਂ ਨੌਜਵਾਨਾਂ ਨੇ ਕਰਤੂਤ ਹੀ ਅਜਿਹੀ ਕੀਤੀ ਕਿ ਪੁਲਿਸ ਨੇ ਨਾਕੇ ਤੇ ਦਬੋਚ ਲਿਆ ਤੇ ਇਹਨਾਂ ਦੇ ਕੋਲ ਪੰਜਾਬ ਦੇ ਮੁੰਡੇ ਕੁੜੀਆਂ ਨੂੰ ਬਰਬਾਦ ਕਰਨ ਵਾਲਾ ਸਮਾਨ ਵੀ ਬਰਾਮਦ ਕੀਤਾ। ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਤੇ ਫਿਰ ਇਹਨਾਂ ਨੂੰ ਡੇਢ ਕਿਲੋ ਹੈਰੋਇਨ ਸਮੇਤ ਕਾਬੂ ਕਰ ਲਿਆ। ਇੰਨਾ ਹੀ ਨਹੀਂ, ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਵੱਡੀ ਜਾਣਕਾਰੀ ਮਿਲਣ ਦੀ ਸੰਭਾਵਨਾ ਵੀ ਜਤਾਈ ਜਾ ਰਹੀ ਹੈ।
ਸਰ, ਪਹਿਲੇ ਆਪਣੇ ਬਾਰੇ ਜਾਣਕਾਰੀ ਦਿਓ ਜੀ।
ਮੈਂ ਡੀਐਸਪੀ ਯੋਗੇਸ਼ ਕੁਮਾਰ, ਪੋਸਟਿੰਗ ਮੇਰੀ ਐਸਟੀਐਫ jalandhar ਦੇ ਵਿੱਚ ਤੈਨਾਤ ਹਾਂ ਜੀ ਮੈਂ।
ਅੱਜ ਕਿਹੜੀ ਸਰ ਅ, ਉਪਲਬਧੀ ਹਾਸਲ ਕੀਤੀ?
ਅੱਜ ਐਸਟੀਐਫ jalandhar ਦੀ ਪੁਲਿਸ ਪਾਰਟੀ, ਜਿਹਨੂੰ ਏਐਸਆਈ ਕੁਲਦੀਪ ਸਿੰਘ ਲੀਡ ਕਰ ਰਹੇ ਸੀਗੇ, ਚੱਬੇ ਮੋੜ ਤੇ ਨਾਕਾ ਲਾ ਕੇ ਖੜੋਤੇ ਸੀ। ਸਾਡੇ ਇਨਫੋਰਮਰ ਨੇ ਇਨਫੋਰਮੇਸ਼ਨ ਦਿੱਤੀ ਕਿ amritsar ਦੇ ਤਿੰਨ ਨੌਜਵਾਨ, ਜਿਨ੍ਹਾਂ ਵਿੱਚ ਅੰਮ੍ਰਿਤਪਾਲ ਹੈ, ਗਗਨਪ੍ਰੀਤ ਹੈ, ਰਣਜੀਤ ਸਿੰਘ ਹੈ, ਜਿਹੜੇ amritsar ਦੇ ਰਹਿਣ ਵਾਲੇ ਆ, ਅੱਗੇ ਵੀ ਚਿੱਟੇ ਦਾ ਕਾਫੀ ਜ਼ਿਆਦਾ ਕੰਮ ਕਰਦੇ ਆ ਭਾਰੀ ਮਾਤਰਾ 'ਚ। ਅੱਜ ਵੀ ਇਹ ਆਪਣੀ ਸਵਿਫਟ ਕਾਰ ਤੇ ਸਵਾਰ ਹੋ ਕੇ ਭਾਰੀ ਮਾਤਰਾ 'ਚ ਹੈਰੋਇਨ ਲੈ ਕੇ ਇੱਧਰ ਕਿਤੇ ਦੇਣ ਆ ਰਹੇ ਆ। ਏਐਸਆਈ ਕੁਲਦੀਪ ਸਿੰਘ ਹੁਣਾਂ ਨੇ ਉਸੇ ਵੇਲੇ ਆ ਪੁਲ ਨੇ ਪੁਲ ਦੇ ਉੱਪਰ, ਸੂਏ ਦੇ ਪੁਲ ਦੇ ਉੱਪਰ ਨਾਕਾ ਲਾਇਆ ਤੇ ਉਧਰੋਂ ਸਵਿਫਟ ਕਾਰ ਆ ਗਈ, ਉਹਨੂੰ ਰੋਕ ਕੇ ਚੈੱਕ ਕੀਤਾ, ਤਿੰਨੇ ਨੌਜਵਾਨਾਂ ਨੂੰ ਕਾਬੂ ਕੀਤਾ। ਉਹਨਾਂ ਕੋਲੋਂ ਇੱਕ ਕਿਲੋ ਪੰਜ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਜੀ।
ਜੀ, ਅੱਛਾ ਸਰ, ਇਹਨਾਂ ਦੀ ਉਮਰ ਕਿੰਨੀ ਕਿੰਨੀ ਹੈਗੀ?
ਨੌਜਵਾਨ ਹੈ ਜੀ ਤੇਈ, ਚੌਵੀ, ਪੱਚੀ ਸਾਲ ਦੇ, ਪੱਚੀ ਛੱਬੀ ਸਾਲ ਦੇ ਜੀ।
ਹੂੰ। ਅੱਛਾ, ਇਹਦੇ ਬਾਰੇ ਕੋਈ ਇਹਨਾਂ ਨੇ ਮਾੜਾ ਮੋਟਾ ਹਿੰਟ ਦਿੱਤਾ ਕਿ ਅਸੀਂ ਕਿੱਥੋਂ ਲਿਆਂਦੀ ਤੇ ਕਿੱਥੇ ਦੇਣੀ?
ਨਹੀਂ, ਇਹ ਪੁੱਛਗਿੱਛ ਜੇ ਕਰਨੀ ਹੈ ਜੀ, ਇਹ ਸਵੇਰੇ ਇਹਨਾਂ ਰਿਮਾਂਡ ਲੈ ਕੇ ਮਜ਼ੀਦ ਪੁੱਛਗਿੱਛ ਹੋਊਗੀ, ਕਿੱਥੋਂ ਮਾਲ ਲੈ ਕੇ ਆਏ, ਕਿੱਥੇ ਦੇਣ ਜਾਣਾ ਇਹਨਾਂ ਨੇ।
ਜੀ।
ਹੋਰ ਵੀ ਰਿਕਵਰੀ ਹੋ ਸਕਦੀ ਹੈ ਇਹਨਾਂ ਕੋਲੋਂ।
ਸਰ, ਪਾਕਿਸਤਾਨ ਦੇ ਨਾਲ ਲਿੰਕ ਹੋ ਸਕਦੀ ਹੈ ਇਹਨਾਂ
ਹੋ ਸਕਦੇ ਆ ਜੀ, ਮੇਬੀ ਹੋ ਸਕਦੇ ਆ।
ਕਿਹਦੇ ਨਾਲ?
ਜਿਹੜੇ ਉਧਰ ਏਜੰਸੀਆਂ ਬੈਠੀਆਂ ਜੀ, ਜਿਹੜੇ ਚਿੱਟਾ ਸਪਲਾਈ ਕਰਦੇ ਇੱਧਰ ਬਾਰਡਰ ਤੋਂ ਕ੍ਰਾਸ ਕਰਦੇ, ਹੋ ਸਕਦਾ ਇਹਨਾਂ ਨਾਲ ਹੁਣ। ਬਾਕੀ ਇਹ ਪੁੱਛਗਿੱਛ ਦਾ ਮੈਟਰ ਹੈ ਜੀ ਇਹ।
ਅੱਛਾ ਸਰ, ਕਿੰਨੀ ਕੁ ਜਦੋਜਹਿਦ ਕਰਨੀ ਪਈ ਇਹਨਾਂ ਨੂੰ ਕਾਬੂ ਕਰਨ ਲਈ?
ਨਹੀਂ, ਕੋਈ ਜ਼ਿਆਦਾ ਨਹੀਂ ਕਰਨੀ ਪਈ ਜੀ, ਕਾਬੂ ਕਰ ਲਿਆ ਸੀ। ਪੁਲਿਸ ਪੁਲਿਸ ਪਾਰਟੀ 'ਚ ਚੌਦਾਂ ਪੰਦਰਾਂ ਮੈਂਬਰ ਸੀਗੇ ਤੇ ਕਾਬੂ ਕੀਤੇ ਗਏ, ਆਰਾਮ ਨਾਲ ਕਰ ਲਏ।
ਕਿਹੜੀ ਗੱਡੀ ਤੇ ਸੀ?
ਇਹ ਸਵਿਫਟ ਕਾਰ ਤੇ ਆਏ ਸੀ।
ਸਰ, ਪਹਿਲੇ ਆਪਣੇ ਬਾਰੇ ਜਾਣਕਾਰੀ ਦਿਓ ਜੀ।
ਮੈਂ ਡੀਐਸਪੀ ਯੋਗੇਸ਼ ਕੁਮਾਰ, ਪੋਸਟਿੰਗ ਮੇਰੀ ਐਸਟੀਐਫ jalandhar ਦੇ ਵਿੱਚ ਤੈਨਾਤ ਹਾਂ ਜੀ ਮੈਂ।
ਅੱਜ ਕਿਹੜੀ ਸਰ ਅ, ਉਪਲਬਧੀ ਹਾਸਲ ਕੀਤੀ?
ਅੱਜ ਐਸਟੀਐਫ jalandhar ਦੀ ਪੁਲਿਸ ਪਾਰਟੀ, ਜਿਹਨੂੰ ਏਐਸਆਈ ਕੁਲਦੀਪ ਸਿੰਘ ਲੀਡ ਕਰ ਰਹੇ ਸੀਗੇ, ਚੱਬੇ ਮੋੜ ਤੇ ਨਾਕਾ ਲਾ ਕੇ ਖੜੋਤੇ ਸੀ। ਸਾਡੇ ਇਨਫੋਰਮਰ ਨੇ ਇਨਫੋਰਮੇਸ਼ਨ ਦਿੱਤੀ ਕਿ amritsar ਦੇ ਤਿੰਨ ਨੌਜਵਾਨ, ਜਿਨ੍ਹਾਂ ਵਿੱਚ ਅੰਮ੍ਰਿਤਪਾਲ ਹੈ, ਗਗਨਪ੍ਰੀਤ ਹੈ, ਰਣਜੀਤ ਸਿੰਘ ਹੈ, ਜਿਹੜੇ amritsar ਦੇ ਰਹਿਣ ਵਾਲੇ ਆ, ਅੱਗੇ ਵੀ ਚਿੱਟੇ ਦਾ ਕਾਫੀ ਜ਼ਿਆਦਾ ਕੰਮ ਕਰਦੇ ਆ ਭਾਰੀ ਮਾਤਰਾ 'ਚ। ਅੱਜ ਵੀ ਇਹ ਆਪਣੀ ਸਵਿਫਟ ਕਾਰ ਤੇ ਸਵਾਰ ਹੋ ਕੇ ਭਾਰੀ ਮਾਤਰਾ 'ਚ ਹੈਰੋਇਨ ਲੈ ਕੇ ਇੱਧਰ ਕਿਤੇ ਦੇਣ ਆ ਰਹੇ ਆ। ਏਐਸਆਈ ਕੁਲਦੀਪ ਸਿੰਘ ਹੁਣਾਂ ਨੇ ਉਸੇ ਵੇਲੇ ਆ ਪੁਲ ਨੇ ਪੁਲ ਦੇ ਉੱਪਰ, ਸੂਏ ਦੇ ਪੁਲ ਦੇ ਉੱਪਰ ਨਾਕਾ ਲਾਇਆ ਤੇ ਉਧਰੋਂ ਸਵਿਫਟ ਕਾਰ ਆ ਗਈ, ਉਹਨੂੰ ਰੋਕ ਕੇ ਚੈੱਕ ਕੀਤਾ, ਤਿੰਨੇ ਨੌਜਵਾਨਾਂ ਨੂੰ ਕਾਬੂ ਕੀਤਾ। ਉਹਨਾਂ ਕੋਲੋਂ ਇੱਕ ਕਿਲੋ ਪੰਜ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਜੀ।
ਜੀ, ਅੱਛਾ ਸਰ, ਇਹਨਾਂ ਦੀ ਉਮਰ ਕਿੰਨੀ ਕਿੰਨੀ ਹੈਗੀ?
ਨੌਜਵਾਨ ਹੈ ਜੀ ਤੇਈ, ਚੌਵੀ, ਪੱਚੀ ਸਾਲ ਦੇ, ਪੱਚੀ ਛੱਬੀ ਸਾਲ ਦੇ ਜੀ।
ਹੂੰ। ਅੱਛਾ, ਇਹਦੇ ਬਾਰੇ ਕੋਈ ਇਹਨਾਂ ਨੇ ਮਾੜਾ ਮੋਟਾ ਹਿੰਟ ਦਿੱਤਾ ਕਿ ਅਸੀਂ ਕਿੱਥੋਂ ਲਿਆਂਦੀ ਤੇ ਕਿੱਥੇ ਦੇਣੀ?
ਨਹੀਂ, ਇਹ ਪੁੱਛਗਿੱਛ ਜੇ ਕਰਨੀ ਹੈ ਜੀ, ਇਹ ਸਵੇਰੇ ਇਹਨਾਂ ਰਿਮਾਂਡ ਲੈ ਕੇ ਮਜ਼ੀਦ ਪੁੱਛਗਿੱਛ ਹੋਊਗੀ, ਕਿੱਥੋਂ ਮਾਲ ਲੈ ਕੇ ਆਏ, ਕਿੱਥੇ ਦੇਣ ਜਾਣਾ ਇਹਨਾਂ ਨੇ।
ਜੀ।
ਹੋਰ ਵੀ ਰਿਕਵਰੀ ਹੋ ਸਕਦੀ ਹੈ ਇਹਨਾਂ ਕੋਲੋਂ।
ਸਰ, ਪਾਕਿਸਤਾਨ ਦੇ ਨਾਲ ਲਿੰਕ ਹੋ ਸਕਦੀ ਹੈ ਇਹਨਾਂ ਨਾਲ?
ਹੋ ਸਕਦੇ ਆ ਜੀ, ਮੇਬੀ ਹੋ ਸਕਦੇ ਆ।
ਕਿਹਦੇ ਨਾਲ?
ਜਿਹੜੇ ਉਧਰ ਏਜੰਸੀਆਂ ਬੈਠੀਆਂ ਜੀ, ਜਿਹੜੇ ਚਿੱਟਾ ਸਪਲਾਈ ਕਰਦੇ, ਇੱਧਰ ਬਾਰਡਰ ਤੋਂ ਕ੍ਰਾਸ ਕਰਦੇ, ਹੋ ਸਕਦਾ ਇਹਨਾਂ ਨਾਲ ਹੁਣ। ਬਾਕੀ ਇਹ ਪੁੱਛਗਿੱਛ ਦਾ ਮੈਟਰ ਹੈ ਜੀ ਇਹ।
ਅੱਛਾ ਸਰ, ਕਿੰਨੀ ਕੀ ਜਦੋਜਹਿਦ ਕਰਨੀ ਪਈ ਇਹਨਾਂ ਨੂੰ ਕਾਬੂ ਕਰਨ?
ਨਹੀਂ, ਕੋਈ ਜ਼ਿਆਦਾ ਨਹੀਂ ਕਰਨੀ ਪਈ ਜੀ, ਕਾਬੂ ਕਰ ਲਿਆ ਸੀ। ਪੁਲਿਸ ਪੁਲਿਸ ਪਾਰਟੀ 'ਚ ਚੌਦਾਂ ਪੰਦਰਾਂ ਮੈਂਬਰ ਸੀਗੇ ਤੇ ਕਾਬੂ ਕੀਤੇ ਗਏ, ਆਰਾਮ ਨਾਲ ਕਰ ਲਏ ਜੀ।
ਕਿਹੜੀ ਗੱਡੀ ਤੇ ਸੀ?
ਇਹ ਸਵਿਫਟ ਕਾਰ ਤੇ ਆਏ ਸੀ।
ਦੇਖਿਆ ਜਾਵੇ ਤਾਂ ਪੰਜਾਬ ਨੂੰ ਬਰਬਾਦ ਕਰਨ ਵਾਲੇ ਨਸ਼ਾ ਤਸਕਰ ਚੰਦ ਪੈਸਿਆਂ ਕਰਕੇ ਨੌਜਵਾਨਾਂ ਨੂੰ ਮਾੜੇ ਰਾਹ ਤੇ ਪੈ ਰਹੇ ਨੇ। ਸੋ ਲੋੜ ਹੈ ਕਾਨੂੰਨ ਨੂੰ ਇਹਨਾਂ ਦੇ ਖਿਲਾਫ ਸਖਤ ਐਕਸ਼ਨ ਤੇ ਕਾਰਵਾਈ ਕਰਨ ਦੀ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।